ਐਨਰਜੀ ਕਾਹਦੇ ਨਾਲ ਰਹਿੰਦੀ ਹੈ ਤੁਹਾਡੇ 'ਚ, ਇੰਨਾ ਐਕਟਿਵ ਰਹਿੰਦੇ ਹੋਗੇ?
ਡੋਡੇ।
ਨਹੀਂ ਫਿਰ ਇਹ ਕਿਵੇਂ ਆਈਂ ਖਾ ਜਾਂਦੇ ਹੋ ਕਿ ਪੀਸ ਕੇ ਖਾਂਦੇ ਹੋ?
ਨਿਚੋੜ ਕੇ ਜੜ ਜੜ ਅੰਦਰ ਜਾਂਦੇ ਨੇ।
ਅੱਛਾ।
ਹਾਂ।
ਪੰਜਾਬ 'ਚ ਨਸ਼ਾ ਵਧੀ ਜਾਂਦਾ ਹੈ ਤੇ ਉਹ ਕਹਿੰਦੇ ਹਾਂ, ਫਿਰ ਇਹ ਘਟੂ ਕਿਵੇਂ?
ਉਹਦਾ ਵੱਧ ਹੀ ਵੱਧ ਹੈ। ਘਟੂ ਸਰਕਾਰ ਘਟਾਵੇ।
ਹਾਂ, ਤੁਹਾਨੂੰ ਇੱਕ ਦਿਨ ਨਾ ਮਿਲੇ ਫਿਰ?
ਬਸ ਧੱਕਿਆਂ 'ਚ ਵਗ ਜਾਂਗੇ, ਹੋਰ ਕੀ ਹੋ ਜੂ।
ਹਜੇ ਵੀ ਕੰਮ ਕਰਦੇ ਹੋ ਹੈਂ?
ਪੂਰਾ ਨਾ।
ਤੇ ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਪਝੱਤਰ।
ਪਝੱਤਰ ਸਾਲ ਦੀ। ਹੁਣ ਤਾਂ ਆਰਾਮ ਰੂਮ ਕਰ ਲਓ।
ਆਰਾਮ ਤਾਂ ਸੀ ਸਾਨੂੰ ਨਹੀਂ ਲੱਭਿਆ, ਬਲਗੋ ਫਿਰੀਂਗੀ ਆ ਬਾਲਮੀਕ ਦੇ।
ਹੁਣ ਤੁਸੀਂ ਮੈਨੂੰ ਕੋਈ ਗੱਲ ਦੱਸੋ, ਕੋਈ ਹਾਲ ਹੂਲ ਸੁਣਾਓ ਮਾੜਾ ਮੋਟਾ।
ਅਸੀਂ ਕਿਹੜਾ ਕੋਈ ਗਾਉਣ ਵਾਲੇ ਵੀ ਢੱਡ ਸਾਰੰਗੀ ਨਾਲ ਤੁਹਾਨੂੰ ਹਾਲ ਸੁਣਾਈਏ। ਉਹ ਤਾਂ ਉਹ ਗੱਲ ਆ, ਕਹਿੰਦਾ ਭੁੱਲ ਕੇ ਰੰਗ ਰਾਗ ਭੁੱਲ ਕੇ ਜੱਕੜੀਆਂ, ਘਰਾਂ ਤੋਂ ਸੁਨੇਹੇ ਆ ਕੇ ਲੂਣ ਤੇ ਲੱਕੜੀਆਂ।
ਫਿਰ ਮੈਨੂੰ ਐਂ ਚਾਹ ਦੇ ਨਾਲ ਕੀ ਖਿੜਦਾ?
ਹਾਂਜੀ, ਚਾਹ ਨਾਲ ਹੀ ਖਿੜਦਾ ਹੁੰਦਾ, ਉਹਦੇ ਵਿੱਚ ਘੋਲੂ, ਫੇਰ ਪੀਊ, ਫੇਰ ਦੇਖੂ ਰੰਗ ਰਲੀਆਂ ਫੇਰ।
ਅੱਛਾ ਅੱਛਾ। ਤਾਂ ਨਹੀਂ ਕੋਈ ਨਸ਼ਾ ਨੁਸ਼ਾ ਲਾਇਆ ਤੁਸੀਂ?
ਹੋਰ ਕੋਈ ਨਸ਼ਾ ਨਹੀਂ।
ਹੋਰ ਕਿਤੇ ਦਾਰੂ ਦੂਰੂ
ਦਾਰੂ ਵੀ ਪੀਂਦੇ ਆ।
ਪੀਂਦੇ ਹੋ?
ਹਾਂ, ਪੂਰੀ।
ਅੱਛਾ, ਐਂ ਦੱਸੋ ਬੇਬੇ ਨਾਲ ਕਿੰਨਾ ਕੁ ਪਿਆਰ ਸੀ ਤੁਹਾਡਾ?
ਬੇਬੇ ਨਾਲ ਪਿਆਰ ਸੀ ਤਾਂ ਹੀ ਬੱਚੇ ਹੋਏ ਨੇ।
ਗਾਲਾਂ ਖਾਂਦੇ ਹੋਵੋਗੇ ਪੱਕਾ ਬੇਬੇ ਤੋਂ।
ਬੇਬੇ ਗਾਲ ਕੱਢਦੀ ਉਦੋਂ ਹੀ ਮਾਰ ਦਿਆਂਗੇ।
ਬੇਬੇ ਗਾਲ ਕੱਢਦੀ, ਓਦੀ ਨੂੰ ਮਾਰ ਦਿਆਂਗੇ।
ਸਤਾਈ ਚ ਵੋਟਾਂ ਵੀ ਆਉਣੀਆਂ ਨੇਗੀਆਂ, ਫਿਰ ਕੀ ਬਣਦਾ ਮਾਹੌਲ?
ਹਾਂ। ਵੋਟਾਂ ਅਸੀਂ ਤਾਂ ਪਾਉਂਦੇ ਨਹੀਂ ਕਿਸੇ ਨੂੰ।
ਕਿਉਂ?
ਨਾ।
ਨਹੀਂ, ਤੁਹਾਡੀ ਵੋਟ ਤਾਂ ਹੋਣੀ ਜ਼ਰੂਰੀ ਹੈ ਫਿਰ।
ਨਾ ਨਾ।
ਹੋਰ ਤੁਹਾਡੇ ਬਿਨਾਂ ਤਾਂ ਫਿਰ ਘਾਟਾ ਪੈ ਜੂ।
ਘਾਟਾ ਜੇ ਮਰ ਕੇ ਫੇਰ ਵੀ ਤਾਂ ਪਊਗੇ, ਫੇਰ ਕੌਣ ਪਾਊ? ਮੜੀਆਂ ਚੋਂ ਆ ਕੇ ਪਾਵਾਂਗੇ।
ਅੱਛਾ।
ਪੱਕੀ ਫਸਲ ਦਾ ਕੀ ਪਤਾ, ਜਾਂ ਮਰਜ਼ੀ ਲੈ ਜੇ ਉਹ ਮੂਹਰੇ ਸਮਾਂ ਦਿਨ ਪਰ ਦਿਨ ਗਲਤ ਆ ਰਿਹਾ। ਕੰਮ ਨੂੰ ਕੋਈ ਹੱਥ ਨਹੀਂ ਲਾਉਂਦਾ, ਫਿਰ ਉਹ ਖਾਣਗੇ ਕਿੱਥੋਂ?
ਹਾਂ ਹਾਂ
ਲੁੱਟ ਕੇ ਹੀ ਖਾਣਗੇ, ਹੋਰ ਕੀ ਹੋਊਗਾ? ਕੰਮ ਕਰਨਾ ਤਾਂ ਮੰਨ ਨਹੀਂ ਰਿਹਾ ਕੋਈ।
ਹਾਂ, ਇਹ ਤਾਂ ਹੈ। ਤੁਹਾਡੇ ਤੋਂ ਬਿਨਾਂ ਕੌਣ ਕੰਮ ਕਰ ਸਕਦਾ? ਹੁਣ ਇੰਨੀ ਐਨਰਜੀ ਕਿੱਥੇ ਹੈ ਭਾਈ ਸਰੀਰ 'ਚ, ਹੈ?
ਤਾਂ ਕਹਿੰਦਾ ਸਾਨੂੰ ਤਾਂ ਪਿਆਂ ਦੇ ਨਾਲ ਹੀ ਲਾ ਦੇਵੇ ਸਰਕਾਰ, ਵੀ ਉੱਪਰੋਂ ਪਾਈ ਜਾਵੇ ਪਾਇਪ।
ਅੱਛਾ ਬਾਪੂ ਜੀ, ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਡਾ ਹਾਲ ਕਿਵੇਂ ਹੈਗਾ?
ਹਾਲ ਤਾਂ ਠੀਕ ਆ ਬਸ, ਟਾਈਮ ਪਾਸ ਹੋ ਜਾਂਦਾ।
ਹੂੰ
ਹਾਲ ਹੋਰ ਕਾਹਦੇ ਨੇ, ਬੁੜਿਆਂ ਦੇ ਹਾਲ ਕਾਹਦੇ ਹੁੰਦੇ ਨੇ?
ਹਾਂ। ਅੱਛਾ।
ਹਾਂ।
ਐਨਰਜੀ ਐਨਰਜੀ ਕਾਹਦੇ ਨਾਲ ਰਹਿੰਦੀ ਹੈ ਤੁਹਾਡੇ 'ਚ, ਇੰਨਾ ਐਕਟਿਵ ਰਹਿੰਦੇ ਹੋਗੇ ਤੁਸੀਂ?
ਕੋਈ ਅਲਰਜੀ ਨਹੀਂ, ਕੋਈ ਟੈਨਸ਼ਨ ਨਹੀਂ।
ਐਨਰਜੀ ਐਨਰਜੀ ਨਹੀਂ, ਐਨਰਜੀ, ਜੋਸ਼ ਜੋਸ਼।
ਨਾ। ਜ਼ੋਰ ਦਾ ਬਥੇਰਾ ਜੇ ਵੀ।
ਹਾਂ, ਕੀ ਬਾਤ ਹੈ।
ਹਾਂ। ਹਾਂ।
ਇਹ ਫਿਰ ਕਾਹਦੇ ਨਾਲ ਆਉਂਦਾ ਹੈ?
ਹਾਂ।
ਕਾਹਦੇ ਨਾਲ ਆਉਂਦਾ ਹੈ?
ਘਿਓ ਖਾਧਾ ਹੋਇਆ ਤਾਂ ਉਹਦੇ ਨਾਲ ਹੁੰਦਾ, ਹੋਰ ਕੀ, ਉਹਨੂੰ ਚਾਹ ਨਾ ਆਊਗਾ ਇਹ। ਹਾਂ।
ਅੱਛਾ ਅੱਛਾ, ਕੱਲ ਘਿਓ ਨਾਲ।
ਗੁੜ ਵਾਂਗੂ ਘਿਓ ਖਾਧਾ ਹੋਇਆ।
ਹਾਂ।
ਹਾਂ, ਹੁਣ ਵੀ ਖਾਈਦਾ।
ਆ ਨਾਲੇ ਨਾ, ਪਹਿਲਾਂ ਤੁਸੀਂ ਕੁਝ ਹੋਰ ਕਹੀ ਜਾਂਦੇ ਸੀਗੇ।
ਉਹ ਵੀ ਖਾਈਦਾ।
ਉਹ ਕੀ ਭਲਾ?
ਡੋਡੇ।
ਨਹੀਂ ਫਿਰ ਇਹ ਕਿਵੇਂ ਆਈਂ ਖਾ ਜਾਂਦੇ ਹੋ ਕਿ ਪੀਸ ਕੇ ਖਾਂਦੇ ਹੋ, ਕਿਵੇਂ?
ਪੀਸ ਕੇ ਵੀ ਖਾ ਲੈਂਦੇ ਨੇ, ਭਿਉਂ ਕੇ ਵੀ ਪੀ ਲੈਂਦੇ ਨੇ।
ਦੰਦ ਹੈਗੇ ਨੇ?
ਦੰਦਾਂ ਤੋਂ ਕੀ ਕਰਾਉਣਾ, ਨਿਚੋੜ ਕੇ ਜੜ ਜੜ ਅੰਦਰ ਜਾਂਦੇ ਨੇ।
ਅੱਛਾ।
ਹਾਂ।
ਨਹੀਂ ਉਹ ਫਿਰ ਉਹ ਮੈਂ ਸੁਣਿਆ ਉਹ ਕਹਿੰਦੇ ਵੀ ਪੰਜਾਬ 'ਚ ਨਸ਼ਾ ਵਧੀ ਜਾਂਦਾ ਹੈ ਤੇ ਉਹ ਕਹਿੰਦੇ ਹਾਂ, ਫਿਰ ਇਹ ਘਟੂ ਕਿਵੇਂ?
ਉਹਦਾ ਵੱਧ ਹੀ ਵੱਧ ਹੈ। ਘਟੂ ਸਰਕਾਰ ਘਟਾਵੇ।
ਹਾਂ।
ਇਹ ਲੋਕਾਂ ਨੇ ਘਟਾਉਣਾ
ਹੁਣ ਤੂੰ ਖਾਣ ਵਾਲੇ ਨਹੀਂ ਹਟਦੇ ਹੈਗੇ, ਫਿਰ ਉਹ ਕਹਿੰਦੇ ਵੀ ਘਟਾਈਏ।
ਖਾਣ ਵਾਲੇ ਤਾਂ ਆਪੇ ਆ ਜਾਂ ਮਰ ਜਾਣਗੇ, ਹੋਰ ਕੀ ਹੋ ਜਾਊਗਾ।
ਹਾਂ, ਜੇ ਤੁਹਾਨੂੰ ਇੱਕ ਦਿਨ ਨਾ ਮਿਲੇ ਫਿਰ?
ਹਾਂ, ਬਸ ਧੱਕਿਆਂ 'ਚ ਵਗ ਜਾਂਗੇ, ਹੋਰ ਕੀ ਹੋ ਜੂ।
ਡੇਲੀ ਨਹੀਂ, ਫਿਰ ਤੁਹਾਡਾ ਰੂਟੀਨ ਕੀ ਰਹਿੰਦਾ, ਕੀ ਕਰਦੇ ਹੋ ਫਿਰ ਸਾਰਾ ਦਿਨ ਤੁਸੀਂ?
ਹਾਂ, ਕੁਛ ਨਹੀਂ ਕਰਦੇ, ਜਮਾਂ ਵਿਹਲੇ ਆ।
ਹਾਂ, ਅੱਛਾ, ਫਿਰ ਟਾਈਮ ਪਾਸ ਕਿਵੇਂ ਹੁੰਦਾ?
ਹਾਂ, ਟਾਈਮ ਪਾਸ ਮੁੰਡਾ ਕਮਾਉਂਦਾ, ਆਪਾਂ ਛਕਦੇ ਹਾਂ।
ਹਾਂ, ਆਪਾਂ ਖਾਂਦੇ ਹਾਂ। ਅੱਛਾ,
ਦੋ ਮਹੀਨੇ ਨੂੰ ਇਹ ਵਗ ਜੂਗਾ।
ਦੋ ਮਹੀਨਿਆਂ ਨੂੰ ਕਿੱਥੇ ਜਾਣਾ ਇਹਨਾਂ ਨੇ?
ਬਾਹਰ ਹੀ
ਮਸ਼ੀਨ ਤੇ
ਕੰਬਾਈਨ ਤੇ
ਮਸ਼ੀਨ ਤੇ ਜਾਣਗੇ ਜੀ।
ਅੱਛਾ
ਕੰਬਾਈਨ ਤੇ
ਹਾਂ,
ਅੱਛਾ ਅੱਛਾ ਅੱਛਾ, ਹਜੇ ਵੀ ਕੰਮ ਕਰਦੇ ਹੋ? ਹੈਂ,
ਇਹ ਕਿੱਥੇ ਪੁੱਛਦਾ ਜੀ, ਇਹਨੂੰ
ਪੂਰਾ ਨਾ।
ਤੇ ਉਮਰ ਕਿੰਨੀ ਹੋ ਗਈ ਤੁਹਾਡੀ?
ਪੁੱਛ।
ਉਮਰ ਪਝੱਤਰ।
ਪਝੱਤਰ ਸਾਲ ਦੀ। ਹੁਣ ਤਾਂ ਆਰਾਮ ਰੂਮ ਕਰ ਲਓ
ਆਰਾਮ ਦਾ ਸੀਤਾ ਨੂੰ ਨਹੀਂ ਲੱਭਿਆ, ਬਲਗੋ ਫਿਰੀਂਗੀ ਆ ਬਾਲਮੀਕ ਦੇ ਕੁੱਲੀ ਚ ਲੱਭਦੀ, ਉੱਥੇ ਲੱਭੂ ਕੁਛ ਵੀ ਹੋ ਗਿਆ, ਰਾਮ ਫੇਰ ਵੀ ਨਹੀਂ ਲੱਭਿਆ ਉਹਨੂੰ।
ਫਿਰ ਤੁਸੀਂ ਵੀ।
ਰਾਹ ਫੇਰ ਵੀ ਲੱਭਿਆ।
ਅੱਛਾ,
ਉਹ ਮਗਰੋਂ ਤੀਰ ਚੱਕੀ ਆਉਂਦੇ ਨੇ।
ਹੈ,
ਉਹ ਭਾਈ ਮਗਰੋਂ ਤੀਰ ਚੱਕੀ ਆਉਂਦੇ ਨੇ, ਰਾਮ ਕਿਤੇ ਵੀ ਨਹੀਂ ਮਿਲਿਆ।
ਅੱਧਾ ਹੀ ਨਾ
ਹਾਂ,
ਬਸ ਭਾਈ ਮੇਰੀ ਫੋਟੋ ਨਾ ਲੈ ਤੂੰ।
ਬਸ ਤਾਂ ਹੈ ਹੀ ਨਹੀਂ ਹੁਣ, ਮੇਰੀਆਂ ਤਾਂ
ਕਾਲਾ ਘਰੇ ਬਾਈ
ਨਾ ਭਾਈ ਬਸ, ਨਾ ਨਾ ਕਾਹਨੂੰ,
ਇੱਥੇ ਹੀ ਬ੍ਰੇਕਾਂ ਲੱਗ ਗਈਆਂ।
ਅੰਦਰੇ
ਅੱਗੇ ਜਾਇਓ ਭਾਈ, ਅੱਗੇ ਅੱਗੇ ਪਿੰਡ ਹੋਰ ਦੇਖੋ।
ਹੈ, ਲੈ ਕਮਾਲ ਹੈ ਆ, ਸਾਡਾ ਇੰਨਾ ਸੋਹਣਾ ਪਿੰਡ ਆ, ਅਸੀਂ ਕਿਉਂ ਜਾਈਏ?
ਮਾਂ ਕਿਤੇ ਗਿਆ।
ਹੈ,
ਹਾਂਜੀ ਹਾਂਜੀ, ਵਧੀਆ ਪਿੰਡ ਆ ਸਾਡਾ ਤਾਂ।
ਸਾਡਾ ਪਿੰਡ ਕਾਹਨੂੰ ਸੋਹਣਾ, ਇੱਥੇ ਕੀ ਲੋਹੜੀ ਤੇ ਫੁੱਲ ਬੰਨ ਤੇ ਪਿੰਡ ਕਾਹਨੂੰ ਸੋਹਣਾ, ਇੱਥੇ ਤਾਂ ਲੋਹੜੀ ਟੰਗਣੀਆਂ।
ਹਾਂ,
ਦੇਖੀ ਆ ਲੋਹੜੀ ਤੁਸੀਂ ਨੇ?
ਲੋਹੜੀ।
ਹਾਂ, ਬੜੇ ਬੜੇ ਫੁੰਡਿਆਂ ਵਾਲੀਆਂ ਅੱਗੇ ਬੁੜੀਆਂ ਬਣਾ ਲੈਂਦੀਆਂ ਹੁੰਦੀਆਂ।
ਹਾਂ, ਅੱਛਾ ਅੱਛਾ, ਦੱਸੋ ਫਿਰ ਤੁਸੀਂ ਮੈਨੂੰ, ਮੈਨੂੰ ਤਾਂ ਪਤਾ ਨਹੀਂ ਹੁਣ।
ਲੋਹੜੀ ਦਾ ਫੁੱਲ ਕਹਿੰਦੇ ਨੇ, ਲੋਹੜੀ ਦੇ ਫੁੱਲ। ਉਹ ਪੱਛਮ ਦੇ ਬਣਾ ਲੈਂਦੀਆਂ, ਜਿਹੜੇ ਗੁੱਛੇ ਇਕੱਠਾ ਕਰਕੇ ਮਗਰੋਂ ਕੱਟ ਲੈਂਦੀਆਂ, ਫਿਰ ਉਹਦੇ ਫੀਤਾ ਪਾ ਦਿੰਦੀਆਂ, ਫੀਤਾ ਪਾ ਕੇ ਫਿਰ ਬੰਦੇ ਦੇ ਜੂੜੇ ਤੇ ਮ- ਮੜ ਦਿੰਦੀਆਂ।
ਹਾਂ ਹਾਂ ਹਾਂ, ਅੱਛਾ
ਹਾਂ, ਉਹਨੂੰ ਕਹਿੰਦੇ ਲੋਹੜੀ ਦਾ ਫੁੱਲ।
ਅੱਛਾ ਅੱਛਾ ਅੱਛਾ, ਫਿਰ ਤੁਸੀਂ ਬਣਾਏ ਨੇ?
ਹਾਂਜੀ ਹਾਂਜੀ, ਮੇਰੇ ਤਾਂ ਹੁਣ ਵੀ ਬੰਨੂ ਵਾਲ ਹੈਗੇ, ਮੈਂ ਕਿਹੜਾ ਰੋਡਾ ਵਾਲ ਵਾਲਿਆਂ, ਅਸੀਂ ਵਾਲਾਂ ਵਾਲਿਆਂ ਬੰਦੇ ਹਾਂ।
ਹੈਗੀ ਤੁਹਾਡੇ? ਅੱਛਾ ਅੱਛਾ, ਨਹੀਂ ਫਿਰ ਤੁਹਾਡੇ ਬੰਨਦਾ ਕੌਣ ਆ ਫਿਰ?
ਬੰਨਿਆ ਸਾਡੀਆਂ ਭੈਣਾਂ।
ਅੱਛਾ ਅੱਛਾ, ਭੈਣਾਂ ਬੰਨਦੀਆਂ।
ਹਾਂਜੀ ਤੇ ਹਾਂਜੀ, ਉਹ ਬਾਬੇ ਨਾਲ ਹੋਰ ਕਰ ਲਓ ਗੱਲਾਂ, ਮੈਨੂੰ ਸਾਹ ਚੜਦਾ।
ਠੀਕ ਹੈ ਠੀਕ ਹੈ। ਬਾਬੇ ਨਾਲ ਹੋਰ ਕਿਹੜੀਆਂ ਗੱਲਾਂ ਕਰਦੇ ਨੇ ਇਹ?
ਸੁਣਾ ਭਾਈ।
ਆ ਕੋਈ ਮੇਰੀ ਗੱਲ ਸੁਣੋ, ਇਹ ਕਹਿੰਦੇ ਵੀ ਤੁਹਾਡੇ ਨਾਲ ਗੱਲਾਂ ਕਰੀਏ ਹੁਣ।
ਹੂੰ
ਹੁਣ ਤੁਸੀਂ ਮੈਨੂੰ ਕੋਈ ਗੱਲ ਦੱਸੋ, ਕੋਈ ਹਾਲ ਹੂਲ ਸੁਣਾਓ ਮਾੜਾ ਮੋਟਾ, ਕੀ ਚੱਲਦਾ ਪਿੰਡ ਦਾ?
ਹੂੰ ਹਾਲ ਕੀ ਸੁਣਾਈਏ ਬਤਣ
ਹੈਂ,
ਹੁਣ, ਹਾਲ ਤਾਂ ਤਾਂ ਅਸੀਂ ਕਿਹੜਾ ਕੋਈ ਗਾਉਣ ਵਾਲੇ ਵੀ ਢੱਡ ਸਾਰੰਗੀ ਨਾਲ ਤੁਹਾਨੂੰ ਹਾਲ ਸੁਣਾਈਏ।
ਤੁਹਾਨੂੰ ਕਿਹੜਾ ਆਉਂਦਾ ਨਹੀਂ ਹੋਣਾ ਕੋਈ, ਸਾਰਾ ਕੁਝ ਆਉਂਦਾ ਤੁਹਾਨੂੰ।
ਹਾਂ,
ਹੈ, ਆਉਂਦਾ ਤਾਂ ਤੁਹਾਨੂੰ ਸਾਰਾ ਕੁਝ ਹੀ ਆ।
ਕੁਛ ਨਹੀਂ ਆਉਂਦਾ ਹੁਣ।
ਅੱਛਾ, ਫਿਰ ਮੈਨੂੰ ਐ,
ਉਹਦਾ ਉਹ ਗੱਲ ਆ, ਕਹਿੰਦਾ ਭੁੱਲ ਗਏ ਰੰਗ ਰਾਗ, ਭੁੱਲ ਗਏ ਜੱਕੜੀਆਂ, ਘਰਾਂ ਤੋਂ ਸੁਨੇਹੇ ਆ ਗਏ ਲੂਣ ਤੇ ਲੱਕੜੀਆਂ।
ਹਾਂ, ਕੀ ਬਾਤ
ਬਸ ਮੁੱਕ ਗਈ ਗੱਲ।
ਹੈ। ਹਜੇ ਤਾਂ ਸ਼ੁਰੂ ਹੋਈ ਹੈ, ਹਜੇ ਤਾਂ ਸ਼ਾਇਰ ਮਾੜਾ ਜਿਹਾ ਛਿੜਿਆ ਹੈ ਮਾੜਾ ਜਿਹਾ।
ਹਾਂ,
ਹੈ, ਚੱਲੂਗਾ ਇਹ ਤਾਂ ਹਜੇ।
ਨਹੀਂ ਜੀ, ਅਜੇ ਖਿੜਿਆ ਨਹੀਂ ਤਾਂ ਚਾਹ ਪੀਣੀ ਸੀ ਇਹਨੇ,
ਚੱਲੀ ਚੱਲ ਬਾਬੇ।
ਖਿੜਿਆ ਨਹੀਂ?
ਦੱਬੀ ਚੱਲ।
ਕੀ ਨਹੀਂ ਖਿੜਿਆ?
ਮੈਂ ਕਿਹਾ ਜਿਨ੍ਹਾਂ ਨੇ ਚਾਹ ਪੀਣੀ ਆ, ਜੇ ਖਿੜਿਆ ਨਹੀਂ ਕੁਛ।
ਚਾਹ ਦੇ ਨਾਲ ਕੀ ਖਿੜਦਾ?
ਹਾਂਜੀ, ਚਾਹ ਨਾਲ ਹੀ ਖਿੜਦਾ ਹੁੰਦਾ, ਉਹਦੇ ਵਿੱਚ ਘੋਲੂ।
ਅੱਛਾ ਅੱਛਾ।
ਫੇਰ ਪੀਊ, ਫੇਰ ਦੇਖੂ ਰੰਗ ਰਲੀਆਂ, ਫੇਰ ਦੇਖਣੀਆਂ ਨੇ।
ਇਹ ਕਿਹੜਾ ਹੁੰਦਾ ਪਾਊਡਰ ਜਿਹਾ ਹੁੰਦਾ ਕਿ ਉਹ ਕਾਲਾ ਜਿਹਾ ਸਮਾਨ ਜਿਹਾ ਹੁੰਦਾ ਕੀ?
ਇਹ ਨਹੀਂ ਸਾਨੂੰ ਪਤਾ ਕੀ ਹੁੰਦਾ, ਅਸੀਂ ਤਾਂ ਦੇਖਿਆ ਨਹੀਂ।
ਪੀਂਦੇ ਨੇ ਇਹ? ਹੈਂ, ਚਾਹ 'ਚ ਕੀ ਪਾ ਕੇ ਪੀਂਦੇ ਹੋ ਤੁਸੀਂ?
ਡੋਡੇ ਡੋਡੇ ਤੈਨੂੰ ਦਸ ਵਾਰੀ ਦਾ ਕਹਿਤਾ।
ਤੁਸੀਂ ਇੰਨੀ ਅੱਛਾ, ਇਹ ਫਿਰ ਉਹ ਵਾਰ-ਵਾਰ ਫਿਰ ਉਹ ਉੱਦਾਂ ਦੱਸੀ ਜਾਂਦੇ, ਤੁਹਾਡਾ ਇੰਨਾ ਪਿਆਰ ਹੈ ਡੋਡਿਆਂ ਨਾਲ ਹੈ।
ਹਾਂ,
ਤੇ ਫਿਰ ਹੋਰ ਮਤਲਬ ਹੋਰ ਤਾਂ ਨਹੀਂ ਕੋਈ ਨਸ਼ਾ ਨੁਸ਼ਾ ਲਾਇਆ ਤੁਸੀਂ?
ਹੋਰ ਕੋਈ ਨਸ਼ਾ ਨਹੀਂ।
ਹੋਰ ਕਿਤੇ ਦਾਰੂ ਦੂਰੂ
ਦਾਰੂ ਵੀ ਪੀਂਦੇ ਆ।
ਪੀਂਦੇ ਹੋ?
ਹਾਂ, ਪੂਰੀ।
ਅੱਛਾ, ਇਹਦਾ ਵੀ ਟਾਈਮ ਰੱਖਿਆ ਹੋਇਆ?
ਹਾਂ। ਹੱਥ ਨੇ ਪੀਵਾਂਗੇ ਵਧੀਆ।
ਅੱਛਾ, ਕਿੰਨੇ ਕੁ ਵਜੇ ਸ਼ੁਰੂ ਹੋ ਜਾਂਦਾ ਕੰਮ?
ਉਹ ਪੰਜ ਵਜੇ।
ਹਾਂ।
ਹਾਂ।
ਅੱਛਾ, ਨਹੀਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਕੋਈ ਕੁਛ ਕੁਛ ਕਹਿੰਦਾ ਨਹੀਂ ਗਾ ਤੁਹਾਡੇ ਵੀ ਤੁਸੀਂ ਅਹ, ਦਾਰੂ ਪੀਂਦੇ ਹੋ, ਡੋਡੇ ਖਾਂਦੇ ਹੋ?
ਕੋਈ ਕੁਛ ਨਹੀਂ ਕਹਿਣਾ ਨਾ।
ਹਾਂ, ਫਿਰ ਲੜਦੇ ਲੁੜਦੇ ਤਾਂ ਨਹੀਂ?
ਬਿਲਕੁਲ ਹੀ ਨਹੀਂ, ਕੋਈ ਨਹੀਂ ਲੜਦੇ।
ਹਾਂ। ਅੱਛਾ, ਠੀਕ ਹੈ।
ਹਮ।
ਅੱਛਾ, ਐਂ ਦੱਸੋ, ਬੇਬੇ ਨਾਲ ਕਿੰਨਾ ਕੁ ਪਿਆਰ ਸੀ ਤੁਹਾਡਾ?
ਬੇਬੇ ਨਾਲ ਪਿਆਰ ਸੀ ਤਾਂ ਹੀ ਬੱਚੇ ਹੋਏ ਨੇ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ।
ਹੈਗੇ ਬੇਬੇ ਹੋਏ ਘਰੇ ਬੈਠੇ ਹੋਣੇ ਆ?
ਹਾਂ, ਪੂਰੀ ਪੂਰੀ ਕਾਇਮ ਹੈ।
ਪੂਰੀ ਕਾਇਮ ਹੈ।
ਹੂੰ।
ਅੱਛਾ ਅੱਛਾ, ਤੇ ਕੀ ਖਾਂਦੇ ਹੋ ਤੁਸੀਂ ਵੀ ਜਿਹੜਾ ਇੰਨਾ ਕਾਇਮ ਬੇਬੇ ਵੀ ਰੱਖੀ ਆ, ਆਪ ਵੀ ਰਹਿੰਦੇ ਹੋ? ਹੈਂ?
ਦੁੱਧ ਘਿਓ ਖਾਈਦਾ, ਹੋਰ ਕੀ ਹੁਣ ਹੋਰ।
ਨਾ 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 ਨਾ, ਗਾਲਾਂ ਖਾਂਦੇ ਹੋਗੇ ਪੱਕਾ ਬੇਬੇ ਤੋਂ।
ਬੇਬੇ ਗਾਲ ਕੱਢਦੀ ਉਦੋਂ ਹੀ ਮਾਰ ਦਿਆਂਗੇ। ਹਾਂ।
ਓਹੋ, ਅੱਛਾ ਮੈਨੂੰ ਆਏ ਦੱਸੋ।
ਇਹ ਹੁਣ ਅੱਜ ਕੱਲ੍ਹ ਹੀ ਜਵਾਕ ਗਾਲਾਂ ਖਾਈ ਜਾਂਦੇ ਨੇ।
ਅੱਛਾ, ਨਹੀਂ ਮੈਨੂੰ ਆਏ ਤਾਂ ਦੱਸੋ, ਉਹ ਵਿਆਹ ਦੀ ਗੱਲ ਜੀ ਚੱਲੀ ਸੀਗੀ, ਉਹ ਮੁੰਡੇ ਕੁੜੀਆਂ ਵਿਆਹ ਨਹੀਂ ਕਰਾਉਂਦੇਗੇ, ਕਹਿੰਦੇ ਵੀ ਵਿਆਹ ਨਹੀਂ ਕਰਾਉਣਾ ਚਾਹੀਦਾ ਮੁੰਡੇ ਕੁੜੀਆਂ ਕਹਿੰਦੇ, ਤੇ ਫਿਰ ਹੁਣ ਕੀ ਕਰੀਏ ਵੀ ਕਿਵੇਂ ਮਸਲਾ ਹੱਲ ਹੋਊਗਾ ਇਹ?
ਹਾਂ ਹਾਂ, ਮਸਲਾ ਹੱਲ ਪੁੱਛੋ ਇਹਨਾਂ ਹੁਣ ਉਹਨਾਂ ਨੂੰ ਵੀ ਕਾਹਤੋਂ ਨਹੀਂ ਬਾਈ ਤੁਸੀਂ ਕਰਾਉਂਦੇ ਵਿਆਹ।
ਹਾਂ, ਨਹੀਂ ਫਾਇਦਾ ਹੈਗਾ ਕਰਾਉਣ ਦਾ?
ਹੁਣ ਜੇ ਇਹ ਸੰਤਾਨ ਕਿਵੇਂ ਵਧੂਗੀ, ਦੁਨੀਆ ਕਿਵੇਂ ਵਧੀਆ?
ਹਾਂ ਹਾਂ।
ਹਾਂ
ਅੱਛਾ, ਤੇ ਮੈਂ ਇਹ ਕਹਿੰਦੀ ਸੀਗੀ, ਮੈਂ ਕਿਹਾ ਵੀ ਉਹ ਸਤਾਈ ਚ ਵੋਟਾਂ ਵੀ ਆਉਣੀਆਂ ਨੇਗੀਆਂ, ਫਿਰ ਕੀ ਬਣਦਾ ਮਾਹੌਲ?
ਹੂੰ। ਹਾਂ, ਵੋਟਾਂ ਅਸੀਂ ਤਾਂ ਪਾਉਂਦੇ ਨਹੀਂ ਕਿਸੇ ਨੂੰ।
ਕਿਉਂ?
ਨਾ ਨਾ।
ਲੈ।
ਉਸ ਟਾਈਮ ਅਸੀਂ ਸੀਜ਼ਨਾਂ ਤੇ ਹੁੰਦੇ ਹਾਂ, ਉਸ ਟਾਈਮ ਕਣਕਾਂ ਵੱਢਦੇ
ਹਾਂ।
ਹੋਰ ਅਸੀਂ ਕਿੱਥੇ ਹੋਵਾਂਗੇ ਉਰੇ?
ਹੁੰਦੇ ਹਾਂ।
ਅੱਛਾ, ਤੁਸੀਂ ਉੱਥੇ ਹੁੰਦੇ ਹੋ।
ਫਿਰ ਹਾਂ, ਫਿਰ ਕਣਕਾਂ ਵੱਢਾਂਗੇ, ਜਾਨੂੰ ਵੋਟਾਂ ਆਉਣਗੀਆਂ।
ਅੱਛਾ ਅੱਛਾ ਅੱਛਾ।
ਜਦ ਵੋਟਾਂ ਹੋਣਗੀਆਂ ਅਸੀਂ ਨਹੀਂ ਪਿੰਡ ਹੋਣੇ।
ਨਹੀਂ, ਤੁਹਾਡੀ ਵੋਟ ਤਾਂ ਹੋਣੀ ਜ਼ਰੂਰੀ ਹੈ ਫਿਰ।
ਨਾ ਨਾ,
ਹੋਰ ਤੁਹਾਡੇ ਬਿਨਾਂ ਤਾਂ ਫਿਰ ਘਾਟਾ ਪੈ ਜੂ।
ਘਾਟਾ ਜੇ ਮਰ ਕੇ ਫੇਰ ਵੀ ਤਾਂ ਪਊਗੇ, ਫੇਰ ਕੌਣ ਪਾਊ? ਮੜੀਆਂ ਚੋਂ ਆ ਕੇ ਪਾਵਾਂਗੇ।
ਹੈ, ਤੁਸੀਂ ਤਾਂ ਤਿਆਰੀ ਖਿੱਚੀ ਬੈਠੇ ਹੋ। ਹੈ?
ਤਿਆਰੀ ਤਾਂ ਹੁਣ ਪਤਾ ਹੀ ਆ, ਪੱਕੀ ਫਸਲ ਦਾ ਕੀ ਪਤਾ, ਜਾਂ ਮਰਜ਼ੀ ਲੈ ਜਿਓ।
ਅੱਛਾ, ਉਮਰ ਕਿੰਨੀ ਹੋ ਗਈ? ਪਚੱਤਰ ਸਾਲ ਹੈ ਨਾ?
ਪਝੱਤਰ ਸਾਲ ਦੀ। ਹੋ,
ਅੱਛਾ ਅੱਛਾ, ਹਜੇ ਤਾਂ ਠੀਕ ਆ, ਹਜੇ ਤਾਂ ਲਾਓ, ਹਜੇ ਦੋ ਦਸ ਵੀਹ ਸਾਲ ਤਾਂ ਹੋਰ ਲਾਓ, ਸੈਂ ਸੌ ਤਾਂ ਸੈਂਚਰੀ ਤਾਂ ਪੂਰੀ ਕਰੋ, ਸੈਂਕੜਾ ਤਾਂ ਮਾਰੋ।
ਇੰਨਾ ਚਿਰ ਕੀ ਕਰਨਾ? ਨਹੀਂ ਨਹੀਂ, ਗਾਹਾਂ ਦਾ ਗਾਹਾਂ ਦਾ ਦੇਖੀਏ ਵੀ ਕੀ ਬਣਦਾ।
ਅੱਛਾ, ਤੇ
ਇ- ਇੱਥੇ ਤਾਂ ਹੁਣ ਪਝੱਤਰ ਸਾਲ ਹੋ ਗਏ ਦੇਖਦਿਆਂ ਨੂੰ।
ਹਾਂ, ਨਹੀਂ ਪਚੱਤਰ ਸਾਲ ਹੋ ਗਏ ਤੇ ਪਚੱਤਰ ਸਾਲਾਂ ਤੋਂ ਹੀ ਸਰਕਾਰਾਂ ਬਦਲ ਗਈਆਂ, ਤੇ ਆ ਹੁਣ ਵਾਲੀ ਕਿਵੇਂ ਹੈ ਭਗਵੰਤ ਮਾਨ ਕੀ ਪਾਰਟੀ?
ਇਹ ਤਾਂ ਜਮਾਂ ਹੀ ਬੇਕਾਰ, ਹਾਂ,
ਅੱਛਾ।
ਚੇਲਿਆਂ ਨੇ ਮਾਰਤਾ ਇਹ ਇਹਦੇ ਨੇ, ਭਗਵੰਤ ਮਾਨ ਚੇਲਿਆਂ ਨੇ ਮਾਰਤਾ ਇਹਦਿਆਂ ਨੇ।
ਹਾਂ। ਬੰਦਾ ਕਿਵੇਂ?
ਭਗਵੰਤ ਬੰਦਾ ਤਾਂ ਠੀਕ ਤੀ, ਜ਼ਿਮੀਂਦਾਰ ਤੀ, ਪਤਾ ਤੀ ਇਹਨੂੰ।
ਹੂੰ। ਹਾਂ। ਹੂੰ।
ਵੈ ਜਿਹੜੇ ਨੇ ਹੋਰ ਕਰ ਲੈਣਾ ਲੰਡਰ ਫੰਡਰ ਜੇ ਬੰਦੇ ਆ, ਐਮ ਐਲ ਏ ਜੇ, ਇਹਨਾਂ ਨੇ ਗਾਲਤਾ।
ਹਾਂ। ਹਾਂ।
ਉਹ ਬੰਦਾ ਠੀਕ ਤੀ, ਹੈ ਤਾਂ ਠੀਕ ਵਧੀਆ ਤਾਂ ਫਿਰ ਕਿਹੜਾ ਹੁਣ ਰਾਫਲ ਚੱਕੀ ਖੜਾ ਹੈ, ਜਿੰਨੀ ਕੁ ਕੰਮ ਉਨ ਸੇਵਾ ਉਨੀ ਕੁ ਕਰਦਾ ਲੋਕਾਂ ਦੀ।
ਅੱਛਾ, ਵੀ ਉਹ ਭਗਵੰਤ ਕੰਮ ਵਧੀਆ ਕਰਦਾ? ਹਾਂ। ਹਾਂ। ਹੂੰ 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 ਹੂੰ।
ਬਸ ਆਹ ਗੱਲ ਹੈ ਜੀ, ਹੋਰ ਕੋਈ ਗੱਲ ਨਹੀਂ।
ਠੀਕ ਹੈ।
ਹਾਂ,
ਬਣ ਬਣਦਾ ਦਿਖਦਾ ਹੈ ਕਿ ਕੀ ਬਣੂ?
ਕੋਈ ਪਤਾ ਨਹੀਂ ਅਜੇ ਕੀ ਬਣੂਗਾ।
ਅੱਛਾ।
ਐ ਤਾਂ ਜੇ ਸਰਕਾਰ ਤਜਰਬਾ ਜਿਹਾ ਕਰਕੇ ਦੇਖਦੀ ਆ ਜਿਹੜੀ ਆ ਪਾਈਆਂ ਨੇ ਹੁਣ ਵੋਟਾਂ ਜੀਆਂ।
ਹੂੰ।
ਐਦੂ ਸਰਕਾਰ ਮਾੜੀ ਕੀ, ਆ ਗਰੀਬ ਬੰਦਾ ਦਿਹਾੜੀ ਗਿਆ ਜੀ, ਨੌ ਸੌ ਰੁਪਈਆ ਨੇ ਬ- ਲਿਆਉਣਾ ਸੀ ਦਵਾਈ ਖਾਤਰ, ਉੱਥੇ ਮੋੜ 'ਚ ਖੋਹ ਲਿਆ।
ਹਾਂ।
ਪੰਜ ਸੌ ਰੁਪਈਆ ਮੇਰੀ ਜੇਬ 'ਚ ਦੀ, ਉਹ ਖੋਹ ਲਿਆ। ਐਦੋਂ ਸੜੀ ਹੋਈ ਸਰਕਾਰ ਕੀ ਹੋਊਗੀ?
ਕਿਹਨੇ ਖੋਲਿਆ ਜੀ?
ਲਟੇਰਿਆਂ ਨੇ।
ਚੋਰ। ਲੈ, ਫਿਰ ਤੂੰ ਡਾਂਗ ਨਹੀਂ ਫੇਰੀ ਉਹਨਾਂ ਦੇ?
ਡਾਂਗ ਆਉਣ ਦਾ ਮੂਹਰੇ ਐਡਾ ਅਗਲਾ ਦਾਹ ਲਈ ਖੜਾ, ਡਾਂਗ ਕੀ ਕਰੂਗੀ ਉੱਥੇ?
ਦੱਸ।
ਜਿੱਡੇ ਜਿੱਡੇ ਦੇ ਰੱਖੇ ਆਈ ਬੜੂ ਜੋੜੇ।
ਲੈ ਲੈ, ਤੁਸੀਂ ਤਾਂ ਤੁਹਾਡੇ ਤੇ ਤਾਂ ਜੋਸ਼ ਬਹੁਤ, ਤਾਂ ਫੜ ਕੇ ਢਾ ਲੈਣਾ ਸੀ ਬੰਦਾ ਹੈ।
ਚਲੋ ਭਾਈ, ਚਾਹ ਪਾਣੀ ਪੀ ਲਓ
ਆ ਰੱਖੜੀ ਬੰਨੀ ਹੋਈ ਹੈ ਤੁਸੀਂ ਹਜੇ ਤੱਕ?
ਭਾਈ।
ਹਾਂ।
ਅੱਛਾ, ਹਜੇ ਵੀ ਭੈਣ ਬੰਨ੍ਹਦੇ ਨੇ ਤੁਹਾਡੇ ਰੱਖੜੀ?
ਕਿਹਦੇ ਲੜਕੀਆਂ ਨੇ ਮੇਰੇ ਚਾਰ।
ਅੱਛਾ, ਆ ਰੱਖੜੀ ਬੰਨੀ ਹੋਈ।
ਹਾਂ, ਚਾਰ ਚਾਰ ਆਂਦੀਆਂ ਨੇ।
ਅੱਛਾ ਅੱਛਾ ਅੱਛਾ, ਤਾਂ ਬਹੁਤ ਸੋਹਣੀ ਗੱਲ ਹੈ। ਅੱਛਾ ਬਾਪੂ ਜੀ, ਸੁਨੇਹਾ ਕੀ ਦਵੋਗੇ ਸਾਡੇ ਜਰੀਏ ਲੋਕਾਂ ਨੂੰ?
ਹੂੰ। ਹੈਂ?
ਕੀ ਸੁਨੇਹਾ ਦਵੋਗੇ ਲੋਕਾਂ ਨੂੰ ਸਾਡੇ ਜਰੀਏ?
ਸੁਨੇਹਾ ਦੇਣਾ ਕੀ ਹੈ, ਬਸ ਚੌਕਸ ਰਹੋ, ਬਸ ਲੁੱਟਣ ਖਾਣ ਨੂੰ।
ਹੂੰ।
ਮੂਹਰੇ ਸਮਾਂ ਦਿਨ ਪਰ ਦਿਨ ਗਲਤ ਆ ਰਿਹਾ।
ਹਾਂ, ਗਲਤ ਆ ਰਿਹਾ ਟਾਈਮ।
ਹਾਂ, ਕੰਮ ਨੂੰ ਕੋਈ ਹੱਥ ਨਹੀਂ ਲਾਉਂਦਾ, ਫਿਰ ਉਹ ਖਾਣਗੇ ਕਿੱਥੋਂ?
ਅੱਛਾ ਅੱਛਾ। ਹਾਂ ਹਾਂ
ਲੁੱਟ ਕੇ ਹੀ ਖਾਣਗੇ, ਹੋਰ ਕੀ ਹੋਊਗਾ? ਕੰਮ ਕਰਨਾ ਤਾਂ ਮੰਨ ਨਹੀਂ ਰਿਹਾ ਕੋਈ।
ਹਾਂ, ਇਹ ਤਾਂ ਹੈ। ਤੁਹਾਡੇ ਤੋਂ ਬਿਨਾ ਕੌਣ ਕੰਮ ਕਰ ਸਕਦਾ ਹੁਣ? ਇੰਨੀ ਐਨਰਜੀ ਕਿੱਥੇ ਹੈ ਭਾਈ ਸਰੀਰ 'ਚ, ਹੈਂ? ਬਾਪੂ ਘੈਂਟ ਹੀ ਹੈ।
ਹੁਣ ਤਾਂ ਕਹਿੰਦੇ ਸਾਨੂੰ ਤਾਂ ਪਿਆਂ ਦੇ ਨਾਲ ਹੀ ਲਾ ਦੇਵੇ ਸਰਕਾਰ, ਵੀ ਉੱਪਰੋਂ ਬਾਈ ਜਾਵੇ ਪਾਇਪ।
ਇੱਕ ਬੜੀ ਬਣ ਲਈ ਬੇਟੀ ਜੀ ਪਾ।
ਹਾਂ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।